ਸਾਸੀ ਕਾਲ ਜੀ ਤੁਸੀਂ ਵੇਖ ਰਹੇ ਹੋ ਪੀਬੀਸੀ ਨਿਊਜ਼ ਚੈਨਲ ਤੇ ਮੈਂ ਹਾਂ ਸਰਬਜੀਤ ਸਿੰਘ ਨੀਟੂ ਬਹੁਤ ਨੈਸ਼ਨਲ ਲੈਵਲ ਤੇ ਇੱਕ ਅੱਗ ਵਾਂਗੂ ਇੱਕ ਖਬਰ ਖੰਨੇਸ਼ਹਿਰ ਤੋਂ ਫੈਲੀ ਸੀ ਸ਼ਿਸ਼ਪੂਰੀ ਮੰਦਿਰ ਸ਼ਿਵਲਿੰਗ ਦਾ ਖੰਡਿਤ ਕੀਤਾ ਗਿਆ ਸੀ ਕੁਝ ਲੁਟੇਰਿਆਂ ਨੇ ਔਰ ਇੱਥੇ ਬਹੁਤ ਵੱਡਾ 15 ਅਗਸਤ ਨੂੰ ਚੱਕਾ ਵੀ ਜਾਮ ਕੀਤਾ ਗਿਆ ਸੀ ਸੋ ਅੱਜ ਉਹ ਮੁਜ਼ਰਮ ਜਿਹੜੇ ਆਪਰਾਧੀ ਸੀ ਉਹ ਮਾਨਯੋਗ ਐਸਐਸਪੀ ਅਸ਼ਵਨੀ ਘਟਾਲ ਜੀ ਨੇ ਆਪਣੀ ਕਸਟਡੀ ਉਰੀ ਗਈ ਸੀ ਔਰ ਚੋਰੀ ਚੋਰੀ ਕਰਨ ਦੇ ਦੌਰਾਨ ਇੰਨੇ ਸ਼ੇ ਮੰਦਿਰ ਦਾ ਸ਼ਿਵਲਿੰਗ ਦੇਖਿਆ ਪਰ ਉਹ ਸ਼ਿਵਲਿੰਗ ਵੀ ਨੇ ਖੰਡਿਤ ਕੀਤਾ ਸੀ ਉਹਨਾਂ ਨੂੰ ਲੈ ਕੇ ਬਹੁਤ ਸਾਰੇ ਸੌਰੀ ਆਪਣੀ ਲੋਕਲ ਲੋਕੀਏ ਪੰਜਾਬ ਦੇ ਸਾਰੇ ਲੋਕੀ ਉਹਨਾਂ ਦੇ ਧਾਰਮਿਕ ਭਾਵਨਾਵਾਂ ਨੂੰ ਕੇਸ ਪਹੁੰਚਾ ਸੀ ਉਹ ਰੋਸ਼ਨੀ ਜੋ ਹੈਗਾ ਸਾਨੂੰ ਦੇਖਣ ਨੂੰ ਮਿਲਿਆ ਸੀ ਮਾਮਲੇ ਦੀ ਸੈਂਸਿਟਿਵਲੀ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕਿ ਕਿੰਨਾ ਪੁਲਿਸ ਨੇ ਵਕ ਵਕ ਟੀਮਾਂ ਬਣਾ ਕੇ ਸਾਡੇ 6 ਟੀਮ ਬਣੀ ਸੀ ਇਮੀਡੀਏਟਲੀ ਇਸ ਕਮੇਟੀ ਉੱਤੇ ਲੱਗੇ ਰਹੇ ਔਰ ਇਹਦੇ ਵਿੱਚ ਸਾਨੂੰ ਬਟਾਲਾ ਪੁਲਿਸ ਕਾ ਵੀ ਮਦਦ ਮਿਲੀ ਨਾਲੇ ਜੋ ਹੈਗਾ ਵੱਖ-ਵੱਖ ਜ਼ਿਲ੍ਹਾ ਦੀ ਔਰ ਵੱਖ-ਵੱਖ ਜੋ ਰਾਜਿਆ ਦੀ ਜੋ ਅਲੱਗ ਬਾਕੀ ਦੀ ਸਟ੍ਰੀਟ ਹੈਗੇ ਉਹਨਾਂ ਦਾ ਵੀ ਇਹਦੇ ਤੇ ਸਾਨੂੰ ਮਦਦ ਮਿਲੀ ਮੈਂ ਪਿਛਲੇ ਦੌਰਾਨ ਤਨ ਦਸਤਾਵਰ ਇਹਦੇ ਤੇ ਕੰਮ ਕਰਦੇ ਹੋਏ ਸਾਨੂੰ ਦੋ ਸਸਪੈਕਟ ਉਹਨਾਂ ਦੇ ਫੋਟੋਗ੍ਰਾਫਸ ਮਿਲੇ ਸੀ ਲੋਕੋ ਪੇਸ਼ ਮਿਲੇ ਸੀ ਉਹ ਅਸੀਂ ਪਬਲਿਕ ਦੇ ਨਾਲ ਵੀ ਸ਼ੇਅਰ ਕੀਤਾ ਸੀ ਕਿਉਂਕਿ ਸਾਨੂੰ ਉਮੀਦ ਸੀਗਾ ਕਿ ਪਬਲਿਕ ਦੇ ਵਿੱਚੋਂ ਵੀ ਕੁਝ ਇਨਪੁੱਟ ਸਾਨੂੰ ਮਿਲ ਸਕਦੀ ਸੀ। ਅ ਲੇਕਿਨ ਇਹਦੇ ਵਿੱਚ ਸਾਇੰਟੀਫਿਕਲੀ ਵੀ ਕੰਮ ਕਰਦੇ ਹੋਏ ਜੋ ਅਗਿਆਨਿਕ ਤਰੀਕੇ ਨਾਲ ਜੋ ਪੁਲਿਸਿੰਗ ਨਹੀਂ ਕੰਮ ਹੋਈ ਉਹਦੇ ਨਾਲ ਵੀ ਕੰਮ ਕਰਦੇ ਹੋਏ ਅਸੀਂ ਪੁਰਾਣੇ ਜੋ ਕੇਸਸ ਇਸ ਤਰੀਕੇ ਦੇ ਜੋ ਚੋਰੀ ਹੈਗੀ ਆ ਉਹ ਵਕਤ-ਵਕਤ ਅਗਰ ਮੰਨ ਲਈਏ ਕੋਈ ਦੂਸਰੇ ਜ਼ਿਲ੍ਹੇ ਦੇ ਵਿੱਚ ਹੋਏ ਨੇ ਜਾਂ ਦੂਸਰੇ ਰਾਜ ਦੇ ਵਿੱਚ ਹੋਏ ਨੇ ਉਹਦੇ ਕਰਕੇ ਉਹਨਾਂ ਨਾਲ ਸ਼ੇਅਰ ਕਰਕੇ ਉਹਨਾਂ ਵੱਲੋਂ ਅਸੀਂ ਡਿਟੇਲਸ ਮੰਗੇ ਸੀਗੇ ਉਥੋਂ ਦੀ ਸਾਨੂੰ ਇੱਕ ਇਨਪੁਟ ਮਿਲੀ ਸੀ ਪੰਚਕੁਲਾ ਵੱਲੋਂ ਇੱਕ ਇਨਪੁਟ ਮਿਲੀ ਸੀ ਜੀ ਚੰਡੀਗੜ੍ਹ ਵੱਲੋਂ ਇੱਕ ਦਿੱਲੀ ਤੋਂ ਮਿਲੀ ਸੀ ਅਸੀਂ ਸਾਰਿਆਂ ਨੂੰ ਫੋਲੋ ਕਰਦੇ ਹੋਏ ਇੱਕ ਸਸਪੈਕਟ ਦੇ ਉੱਤੇ ਜ਼ੀਰੋਇਨ ਕੀਤਾ ਅਸੀਂ ਉਹਨਾਂ ਨੂੰ ਫੋਲੋ ਕਰਦੇ ਹੋਏ ਉੱਤਰਾਖੰਡ ਤੋਂ ਇੱਕ ਮੇਨ ਦੋਸ਼ੀ ਇਸ ਕੇਸ ਦਾ ਹੈਗਾ ਰੇਸ਼ਮ ਸਿੰਘ ਉਹਨਾਂ ਨੂੰ ਅਸੀਂ ਫੜੇ ਔਰ ਉਹਨਾਂ ਦੇ ਜਦੋਂ ਫੜਨ ਤੋਂ ਬਾਅਦ ਉਹਨੇ ਕੰਫੈਸ ਵੀ ਕੀਤਾ ਕਿ ਉਹਨਾਂ ਨੇ ਆਪਣੇ ਗੈਂਗ ਮੈਂਬਰਾਂ ਦੇ ਨਾਲ ਮਿਲ ਕੇ ਜੋਸ਼ਪੂਰੀ ਮੰਦਿਰ ਹੈ ਉਥੋਂ ਦੀ ਇਹਨੇ ਚੋਰੀ ਕੀਤਾ ਸੀ ਜੀ ਇਦੇ ਨਾਲ ਦੀ ਜੂ ਸੀਗੇ ਇੱਕ ਰਵੀ ਕੁਮਾਰ ਸੀਗਾ ਉਹ ਰੋਪੜ ਜ਼ਿਲ੍ਹਾ ਜ਼ਿਲ੍ਹਾ ਰੋਪੜ ਪੰਜਾਬ ਸਟੇਟ ਦਾ ਸੀਗਾ ਨਾਲ ਹੀ ਉਹਨਾਂ ਦੇ ਨਾਲ ਇੱਕ ਹਨੀ ਉਹ ਵੀ ਰੋਪੜ ਦਾ ਸੀਗਾ ਔਰ ਇੱਕ 모हित ਉਹ ਹੈਗਾ ਅਲੀਗੜ ਉੱਤਰ ਪ੍ਰਦੇਸ਼ ਦਾ ਉਹਦੇ ਨਾਲ ਜੋ ਇਹਨਾਂ ਦੇ ਨਾਲ ਜੋ ਸੁਨਿਆਰਾ ਹੈਗਾ ਉਹ ਹੈਗਾ ਲਖਨਊ ਉੱਤਰ ਪ੍ਰਦੇਸ਼ ਦਾ ਸੋ ਇੰਨੇ ਇਹਨਾਂ ਦੇ ਵਿੱਚ ਕੰਮ ਕਰਦੇ ਹੋਏ ਟੈਕਨੀਕਲੀ ਕੰਮ ਕਰਦੇ ਹੋਏ ਖੰਨਾ ਪੁਲਿਸ ਦੇ ਵਕਫ ਵਕਤ ਟੀਮ ਇਕੱਠੇ ਇਸ ਸਾਰੇ ਰਾਜਿਆ ਦੇ ਵਿੱਚ ਆਪਣੀ ਟੀਮ ਰੇਡ ਕਰ ਰਹੀ ਸੀਗੀ ਇਹਦੇ ਵਿੱਚ ਮੈਂ ਐਸਐਸਪੀ ਚੰਡੀਗੜ੍ਹ ਸ਼੍ਰੀ ਸ਼੍ਰੀਮਤੀ ਕਵਰਦੀਪ ਗੌਰ ਉਹਨਾਂ ਦਾ ਮੈਂ ਧੰਨਵਾਦ ਦਿਨਾ ਚਾਹਾਂਗੀ ਉਹਨਾਂ ਦੀ ਟੀਮ ਦੇ ਨਾਲ ਮਿਲ ਕੇ ਅਸੀਂ ਇੱਕ ਦੋਸ਼ੀ ਨੂੰ ਚੰਡੀਗੜ੍ਹ ਤੋਂ ਫੜਿਆ ਉਹਦੇ ਨਾਲ ਨਾਲ ਐਸਐਸਪੀ ਉਦਮ ਸਿੰਘ ਨਗਰ ਉਤਰਾਖੰਡ ਰਾਜ ਉਦਰਾ ਉਤਰਾਖੰਡ ਮਨਜੂਨਾਥ ਜੀ ਉਹਨਾਂ ਦਾ ਮੈਂ ਧੰਨਵਾਦ ਕਰਨਾ ਚਾਹਾਂਗੀ ਉਹਨਾਂ ਦੇ ਲੋਕਲ ਟੀਮ ਦੇ ਨਾਲ ਮਿਲ ਕੇ ਆਪਣੇ ਡੀਐਸਪੀ ਹੈਗੇ ਸਮਰਾਲਾ ਨਾਲੇ ਉਹਨਾਂ ਦੇ ਕੋਲ ਡੀਐਸਪੀ ਡੀ ਦਾ ਚਾਰਜ ਹੈਗੇ ਉਹਨਾਂ ਨੇ ਉਦਮ ਸਿੰਘ ਨਗਰ ਤੋਂ ਰੇਸ਼ਮ ਸਿੰਘ ਨੂੰ ਅਰੈਸਟ ਕੀਤਾ ਉਹਦੇ ਨਾਲ ਜੋ ਜਗਜੀਵਨ ਜੀ ਹੈ ਹਮਾਰੇ ਸਪੈਸ਼ਲ ਬ੍ਰਾਂਚ ਦਾ ਉਹਨਾਂ ਨੇ ਲਖਨਊ ਜਾ ਕੇ ਜੋ ਸੁਨਿਆਰਾ ਸੀਗਾ ਜਿਨ੍ਹਾਂ ਨੇ ਇਹ ਚੋਰੀ ਦਾ ਸਮਾਨ ਖਰੀਦੀ ਸੀ ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰਕੇ ਲੈ ਕੇ ਆਏ ਉਹਨਾਂ ਦੇ ਨਾਲ-ਨਾਲ ਉਹਨਾਂ ਨੇ ਅਲੀਗੜ ਤੇ ਵੀ ਇਹਨਾਂ ਨੇ ਰੇਡ ਕੀਤਾ ਸੀਗਾ ਉਸਦੇ علاوہ ਜੋ ਲੋਕਲ ਟੀਮ ਸੀਗੇ ਉਹਨੇ ਰੋਪੜ ਤੋਂ ਅਰੈਸਟ ਕੀਤੀ ਇਹਦੇ ਵਿੱਚ ਮੈਂ ਹਾਈਲਾਈਟ ਕਰਨਾ ਚਾਹਾਂਗੀ ਕਿ ਆਪਣੀ ਲੋਕਲ ਟੀਮ ਜੋ ਹੈਗੀ ਖੰਨਾ ਸੀਆਈ ਦੀ ਇੰਸਪੈਕਟਰ ਅਮਨਦੀਪ ਹੈ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਉਹਨਾਂ ਦੇ ਨਾਲ-ਨਾਲ ਸਬ ਇੰਸਪੈਕਟਰ ਸਿਮਰਨ ਹੈ ਆਪਣੇ ਟੈਕਨੀਕਲ ਦੇ ਦੌਰਾਨ ਕਿਉਂਕਿ ਇਹਦੇ ਵਿੱਚ ਬਹੁਤ ਸਾਰਾ ਵਿਗਿਆਨਿਕ ਤਰੀਕੇ ਨਾਲ ਆਪਾਂ ਨੂੰ ਕੰਮ ਕਰਨਾ ਪੈ ਗਿਆ ਇਹ ਇਨੇ ਬਹੁਤ ਬੜੀਆ ਕੰਮ ਕੀਤਾ ਉਹਦੇ ਨਾਲ ਜੋ ਚਾਰ ਮੁਲਾਜ਼ਮ ਸੜੇ ਬਟਾਲਾ ਪੁਲਿਸ ਤੇ ਵੀ ਆਏ ਸੀਗੇ ਐਸਆਈ ਜੀਪੀ ਸਿੰਘ ਐਸਆਈ ਕੁਲਦੀਪ ਐਸਆਈ ਰਜਿੰਦਰ ਔਰ ਕਾਂਸਟੇਬਲ ਅ ਅਮਨਪ੍ਰੀਤ ਇਨਾਂ ਨੇ ਸਾਨੂੰ ਲੋਕਲੀ ਸੀਸੀਟੀਵੀ ਚੈੱਕ ਕਰਨ ਦੇ ਵਿੱਚ ਸਾਰੀ ਮਦਦ ਕੀਤੀ ਸੀ ਔਰ ਇਹ ਸਾਰੀ ਚੀਜ਼ਾਂ ਦਾ ਜੋ ਓਰਲ ਸੁਪਰਵੀਜ਼ਨ ਦੋ ਚੱਲ ਰਿਹਾ ਸੀਗਾ ਉਹ ਆਪਣੀ ਐਸਪੀਡੀ ਸਾਫ ਸਰਵਜਿੰਦਰ ਜੀ ਉਹ ਕਰ ਰਹੇ ਸੀਗੇ ਲੇਕਿਨ ਇਹ ਪੂਰੀ ਵਾਰਦਾਤ ਜਦੋਂ ਹੋਈ ਇਨਾਂ ਦਾ ਸੈਂਸਿਟਿਵ ਨੋ ਸੈਂਸਿਟਿਵਿਟੀ ਨੂੰ ਧਿਆਨ ਨੇ ਰੱਖਦੇ ਹੋਏ डीजीपी साहब पंजाब गौरव यादव जी और नाले अपने लुधियाना रेंज डीआईजी मैडम तनप्रीत कौर हर एक जो अपना तफ्तीश ਦਾ ਪਹਿਲੂ ਸੀਗਾ ਉਹਨਾਂ ਦੇ ਵਿੱਚ ਉਹਨਾਂ ਦੇ ਗਾਈਡੈਂਸ ਦੇ ਤਹਿਤ ਇਹ ਕੰਮ ਹੋ ਪਾਇਆ ਹੈਗਾ और मैं सारे ही सीनियर ऑफिसर्स ਦਾ ਧੰਨਵਾਦ ਕਰਨਾ ਚਾਹਾਂਗੀ ਨਾਲੇ ਖੰਨਾ ਦੇ ਜੋ ਜਿੰਨੇ ਵੀ ਆਪਣੇ ਪਬਲਿਕ ਨੇ ਉਹਨਾਂ ਦਾ ਵੀ ਮੈਂ ਧੰਨਵਾਦ ਕਰਨਾ ਚਾਹਾਂਗੀ ਜੋ ਇਹਨਾਂ ਨੇ ਕੋਆਪਰੇਸ਼ਨ ਸਾਨੂੰ ਦਿੱਤੀ ਹੈਗੀ ਉਦੇ ਨਾਲ ਹੀ ਪੂਰੇ ਪੰਜਾਬ ਦੇ ਜੋ ਮਾਹੌਲ ਨੂੰ ਸ਼ਾਂਤਮਈ ਰੱਖਣ ਦੇ ਵਿੱਚ ਜੋ ਵੀ ਮਤਲਬ ਜੋ ਵੀ ਇਹਨਰੇ ਵੱਲੋਂ ਸੈਕਟਰ ਵਲੂਸਨ ਕੋਆਪਰੇਸ਼ਨ ਮਿਲਿਆ ਉਹਨਾਂ ਦਾ ਸਾਰਿਆਂ ਦਾ ਮੈਂ ਧੰਨਵਾਦ ਦੇਤੇ ਤੜੇ ਰਹੀ ਮੈਂ ਦੇਣਾ ਚਾਹਾਂਗੀ ਇਹਦੇ ਵਿੱਚ ਮੈਂ ਇੱਕ ਚੀਜ਼ ਦੱਸਣਾ ਚਾਹਾਂਗੀ ਕਿ ਜੋ ਇਹਦੇ ਵਿੱਚ ਚੋਰ ਹੈਗੇ ਜੋ ਕ੍ਰਿਮੀਨਲਸ ਨੇ ਉਹ ਪੰਜਾਬ ਦੇ ਨਾਲ ਜਾਂ ਖੰਨੇ ਦੇ ਨਾਲ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਸੀਗਾ ਉਹ ਸਾਰੇ ਇੱਕ ਇੰਟਰ ਸਟੇਟ ਗੈਂਗ ਹੈਗੇ ਇਹਨੇ ਵੱਖ-ਵੱਖ ਰਾਜ ਦੇ ਬਿਲੋਂਗ ਕਰਦੇ ਹੈਗੇ ਇਹਨਾਂ ਨੇ ਵੱਖ-ਵੱਖ ਰਾਜੇ ਤੇ ਰਾਜ ਦੇ ਵਿੱਚ ਜਾ ਕੇ ਕ੍ਰਾਈਮ ਕੀਤੀ ਹੈ ਜਦੋਂ ਅਸੀਂ ਇਹਦੇ ਵਿੱਚ ਅਰੈਸਟ ਕੀਤਾ ਸਾਡੇ ਤਫਤੀਸ਼ ਦੌਰਾਨ ਸਾਡੇ ਪੁੱਛਗਿੱਛ ਦੌਰਾਨ ਇਹਨਾਂ ਨੇ ਦੋ ਚੋਰੀਆਂ ਹੋਰ ਮੰਨੇ ਨੇ ਜਿਨ੍ਹਾਂ ਨੇ ਬੰਗਲੌਰ ਕਰਨਾਟਕਾ ਦੇ ਵਿੱਚ ਕੀਤੀ ਸੀਗੇ ਪਿਛਲੇ 2 ਮਹੀਨੇ ਦੇ ਵਿੱਚ ਉੱਥੇ ਇਹਨਾਂ ਨੇ ਦੋ ਮੰਦਰਾਂ ਦੇ ਵਿੱਚ ਚੋਰੀ ਕੀਤੇ ਸੀਗੇ ਤਕਰੀਬਨ 8 ਕਿਲੋ ਚਾਂਦੀ ਇਹਨੇ ਉੱਥੋਂ ਦੀ ਚੋਰੀ ਕਰਕੇ ਲਿਆਏ ਸੀ ਔਰ ਇਸੀ ਸੁਨਿਆਰੇ ਨੂੰ ਇਹਨੇ ਵੇਚਿਆ ਸੀਗਾ ਇਸ ਤੋਂ ਇਲਾਵਾ ਤੁਹਾਨੂੰ ਯਾਦ ਹੋਊਗਾ 2018 ਦੇ ਵਿੱਚ ਮਾਨਸਾ ਦੇਵੀ ਕੰਪਲੈਕਸ ਪੰਚਕੁਲਾ ਦੇ ਵਿੱਚ ਇੱਕ ਵੱਡੀ ਚੋਰੀ ਹੋਈ ਸੀ ਉਹਦੇ ਵਿੱਚ ਵੀ ਇਹੀ ਗੈਂਗ ਜੋ ਹੈਗਾ ਉਹਨਾਂ ਨੇ ਕੀਤਾ ਸੀਗਾ ਜੋ ਇਹਦੇ ਚ ਰੇਸ਼ਮ ਸਿੰਘ ਜੋ ਹੈ ਮੇਨ ਅਨਦਰ ਮੈਂਬਰ ਹੈਗਾ ਗੈਂਗ ਦਾ ਉਹਨਾਂ ਦੇ ਉੱਤੇ 10 ਪਰਚੇ ਹੈਗੇ ਆ ਚੋਰੀ ਆ ਦੇ ਉਹਦੇ ਵਿੱਚ ਲਖਨਊ ਤੋਂ ਲਖਨਊ ਦੀ ਹੈਗੇ ਆ ਔਰ ਚੰਡੀਗੜ੍ਹ ਦੇ ਹੈਗੇ ਆ ਔਰ ਪੰਚਕੁਲੇ ਦੇ ਨੇ ਔਰ ਉਤਰਾਖੰਡ ਦੇ ਨੇ ਹੁਣ ਇੱਕ ਬਹੁਤ ਹੀ ਇੰਟਰਸਟਿੰਗ ਚੀਜ਼ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਇਹਨਾਂ ਨੇ ਕੱਲ ਰਾਤ ਦਿੱਲੀ ਤੋਂ ਨਿਕਲਣਾ ਸੀਗਾ ਤਮਿਲਨਾਡੂ ਔਰ ਤੇਲੰਗਾਨਾ ਕੇ ਲਈ ਉਹਨਾਂ ਨੇ ਉੱਥੇ ਚੋਰੀ ਕਰਨਾ ਸੀ ਦੋ ਮੰਦਰਾਂ ਦੇ ਵਿੱਚ ਦੋ ਮੰਦਰ ਤੇਲੰਗਾਨਾ ਦੇ ਵਿੱਚ ਔਰ ਦੋ ਮੰਦਰ ਇਹਨੇ ਤਮਿਲਨਾਡੂ ਦੇ ਵਿੱਚ ਕਿਉਂਕਿ ਇਹ ਉਸ ਤੋਂ ਪਹਿਲੇ ਹੀ ਆਪਣੇ ਗ੍ਰੋਹ ਦੇ ਵਿੱਚ ਆ ਗਏ ਤੋਂ ਫਿਰ ਉਹ ਅੱਗੇ ਹੋਣ ਵਾਲੇ ਜੋ ਚੋਰੀ ਸੀਗੀ ਉਹਦੇ ਤੇ ਵੀ ਉਹ ਪ੍ਰिवेंट ਹੋ ਪਾਏ ਹੈਗੇ ਔਰ ਨਾਲੇ ਜੋ ਇਹਨਾਂ ਨੇ ਕਰਨਾਟਕਾ ਦੇ ਵਿੱਚ ਕੀਤਾ ਸੀਗਾ ਚੋਰੀ ਦੋ ਚੋਰੀਆ ਉਹ ਵੀ ਇਹਦੇ ਵਿੱਚ ਟ੍ਰੇਸ ਹੋਏ ਨੇ ਲekin ਇਹ ਹਲੇ ਸਾਡੇ ਕੋਲ ਆਏ ਹੋਏ ਨੇ ਹਲੇ ਇਹਨਾਂ ਦੇ ਪਿਛੇ ਕੁਝ ਹੋਣਾ ਬਾਕੀ ਹੈਗਾ। ਤੋਂ ਇਹਦੇ ਵਿੱਚ ਜੋ ਵੀ ਇਨਫੋਰਮੇਸ਼ਨ ਆਉਗੀ ਉਹ ਅੱਗੇ ਤੁਹਾਡੇ ਨਾਲ ਸ਼ੇਅਰ ਕੀਤਾ ਜਾਊਗਾ। ਇਹਦੇ ਨਾਲ ਹੀ ਜੋ ਜੁਵਲਰ ਹੈਗਾ ਜੋ ਸੁਨਿਆਰਾ ਹੈਗਾ ਉਹਦੇ ਤੇ ਵੀ ਕਟੋਂ-ਕਟ 12 ਮੁਕਦਮੇ ਹੈਗੇ ਜੋ ਹੁਣ ਤੱਕ ਜੋ ਸਾਡੇ ਨੋਲੇਜ 'ਚ ਆਏ ਹੋਏ। ਉਹਨਾਂ ਦੇ ਮੇਨ ਆਹੀ ਸੀਗਾ ਕਿ ਇਹ ਚੋਰੀ ਦਾ ਸਮਾਨ ਖਰੀਦਦਾ ਸੀਗਾ ਵਕ-ਵਕ ਚੋਰਾਂ ਤੋਂ ਜੋ ਮੰਦਿਰਾਂ ਦੇ ਵਿੱਚ ਜੋ ਜਾ ਕੇ ਇਹ ਚੋਰੀ ਕਰਦੇ ਸੀਗੇ। ਇਹਨਾਂ ਦੇ ਸਾਰੇ ਦੇ ਮਨ ਦੇ ਵਿੱਚ ਇਹ ਚੀਜ਼ ਆਉਂਦੀ ਹੈ ਕਿ ਅਗਰ ਇਹ ਬੰਦੇ ਬਾਹਰ ਦੇ ਹੈਗੇ ਤਾਂ ਫਿਰ ਇਹਨੇ ਖੰਨੇ ਦੇ ਵਿੱਚ ਕਿਵੇਂ ਆਏ ਇਹਨਾਂ ਦੀ ਇੱਕ ਕੋਈ ਮਕਸਦ ਨਹੀਂ ਹੁੰਦਾ ਕਿ ਅਸੀਂ ਇਸੇ ਜ਼ਿਲ੍ਹੇ ਦੇ ਜਾ ਕੇ ਕਰਨੇ ਹੈ ਇਹ ਦੇਖਦੇ ਸੀਗੇ Google ਦੇ ਵਿੱਚ ਫੋਟੋ ਦੇਖਦੇ ਸੀ ਕਿ ਮੰਦਿਰ ਦੇ ਫੋਟੋ ਦੇਖਦੇ ਸੀ ਉਹਨੂੰ ਦੇਖ ਕੇ ਉੱਥੇ ਉਹ ਫਾਈਨਲਾਈਜ਼ ਕਰਦੇ ਸੀ ਠੀਕ ਹੈ ਇਸ ਹਫ਼ਤੇ ਅਸੀਂ ਇਸ ਰਾਜ ਦੇ ਵਿੱਚ ਜਾ ਕੇ ਇਸ ਜ਼ਿਲ੍ਹੇ ਦੇ ਵਿੱਚ ਜਾ ਕੇ ਇਸ ਮੰਦਿਰ ਦਾ ਚੋਰੀ ਕਰਨੀ ਹੈਗੀ ਤਾਂ ਉਹਨਾਂ ਨੇ ਡਿਸਾਈਡ ਕੀਤਾ ਸੀਗਾ ਇਥੇ ਖੰਨੇ ਦੇ ਵਿੱਚ ਆ ਕੇ ਇਹ ਵਾਲਾ ਚੋਰੀ ਅਸੀਂ ਕਰਨੀ ਹੈਗੀ ਉਦੀ ਤਰ੍ਹਾਂ ਕਿਉਂਕਿ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਅੱਜ ਇਸ ਹਫਤੇ ਦਾ ਉਹਨਾਂ ਨੇ ਪਲਾਨ ਕੀਤਾ ਸੀ ਸਾਊਥ ਇੰਡੀਆ ਚ ਜਾ ਕੇ ਦੱਖਣ ਭਾਰਤ ਦੇ ਵਿੱਚ ਜਾ ਕੇ ਉੱਥੋਂ ਦੀ ਦੋ ਸਟੇਟ ਦੇ ਵਿੱਚ ਜਾ ਕੇ ਇਹਨੂੰ ਠੋਰੀ ਕਰਨਾ ਸੀਗਾ। ਤੋਂ ਮੈਂ ਇਹ ਮੰਨਦੀ ਹਾਂ ਕਿ ਵਿਦ ਦੀ ਸਪੋਰਟ ਫਰਮ ਦ ਸੀਨੀਅਰਸ ਸਾਰੇ ਸੀਨੀਅਰ ਆਫੀਸਰਸ ਦੀ ਸਪੋਰਟ ਦੇ ਨਾਲ ਔਰ ਮੈਂ ਸਪੈਸ਼ਲੀ ਤਰੀਕੇ ਨਾਲ ਆਪਣੀ ਮਿਨਿਸਟਰ ਸਾਹਿਬ ਅਮਨ ਅਰੋੜਾ ਜੀ ਆਏ ਸੀਗੇ ਇੱਥੇ ਤੁਸੀਂ ਸਾਰੇ ਜਾਣਦੇ ਹੋਗੇ। ਉਹਨਾਂ ਨੇ ਵੀ ਆਸ਼ਵਾਸਨ ਦਿੱਤਾ ਸੀ ਪੂਰੇ ਖੰਨੇ ਵਾਸੀਆਂ ਨੂੰ ਕਿ ਇਸ ਕੇਸ ਨੂੰ ਅਸੀਂ ਛੇਤੀ ਤੋਂ ਛੇਤੀ ਦੇ ਵਿੱਚ ਅਸੀਂ ਕਰ ਲਾਂਗੇ ਫੇਸ ਕਰ ਲਾਂਗੇ। ਤੋ ਉਹਨਾਂ ਉਹਨਾਂ ਦਾ ਵੀ ਇਹਦੇ ਵਿੱਚ ਬਹੁਤ ਸਪੋਰਟ ਸਪੋਰਟਰ ਹੈ ਕਿ ਜਦੋਂ ਅਸੀਂ ਦੂਜੇ ਸਟੇਟ ਨਾਲ ਕੋਆਪਰੇਟ ਕਰ ਰਹੇ ਸੀ ਨਾਲ ਹੀ ਕੋਆਰਡੀਨੇਟ ਕਰ ਰਹੇ ਸੀਗੇ ਨਾਲ ਹੀ ਜੋ ਹੈਗਾ ਸਾਰੇ ਸੀਨੀਅਰ ਆਫੀਸਰਸ ਦੇ ਬਹੁਤ ਸੀਨੀਅਰ ਲੈਵਲ ਦੇ ਵਿੱਚ ਵੀ ਸਾਰੇ ਸਟੇਟ ਦੇ ਵਿੱਚ ਇੰਟਰ ਕੋਆਰਡੀਨੇਸ਼ਨ ਰਿਹਾ ਔਰ ਲੋਕਲ ਆਪਣੀ ਟੀਮ ਹੈਗੇ ਪੰਜਾਬ ਪੁਲਿਸ ਦੀ ਟੀਮ ਪਾਵੇ ਖੰਨਾ ਖੰਨਾ ਪੁਲਿਸ ਦੀ ਹੈਗੀ ਆ ਜਾਂ ਦੂਜੇ ਪੁਲਿਸ ਦੀ ਹੈਗੀ ਇਹਨਾਂ ਸਾਰਿਆਂ ਦੇ ਅਫਰਟਸ ਦੇ ਨਾਲ ਇਹ ਕੇਸ 7 ਦਿਨ ਦੇ ਅੰਦਰ ਟ੍ਰੇਸ ਹੋਇਆ ਬੁੱਧਵਾਰ ਪਿਛਲੇ ਬੁੱਧਵਾਰ ਇਹ ਕ੍ਰਾਈਮ ਹੋਇਆ ਸੀਗਾ ਔਰ ਇਸ ਬੁਦਵਾਰ ਇਹ ਸਾਰੇ ਕ੍ਰਿਮੀਨਲ ਜਿਹਦੇ ਵਿੱਚ ਜੋ ਸੀਗੇ ਉਹ ਸਾਰੇ ਅਰੈਸਟ ਹੋਏ ਨੇ ਔਰ ਜੋ ਇਹਨਾਂ ਨੇ ਚਾਂਦੀ ਵੇਚੀ ਸੀ ਇਸ ਮੰਦਿਰ ਦੇ ਵਿੱਚ ਜੋ ਚੋਰੀ ਕਰਕੇ ਆਈ ਵੇਚੀ ਸੀ ਇਹਨਾਂ ਦਾ ਤਰੀਕਾ ਹੁੰਦਾ ਸੀਗਾ ਕਿ ਜੈਸੇ ਹੀ ਇਹਨਾਂ ਨੇ ਚੋਰੀ ਕੀਤੀ ਉਸ ਚੋਰੀ ਦਾ ਸਮਾਨ ਇਸ ਸੋਨਿਆਰਾਂ ਨੂੰ ਵੇਚ ਦਿੰਦੇ ਸੀ ਔਰ ਉਸੇ ਵਕਤ ਉਹਨਾਂ ਨੇ ਉਸ ਨੂੰ ਪਿਗਲਾ ਕੇ ਉਥੋਂ ਦੀ ਜੁਅਲੀ ਬਣਾਉਂਦਾ ਸੀ ਕਿ ਪਾਵੇ ਉਹ ਫਾਇਲ ਹੋ ਗਏ ਜਾਂ ਕੋਈ ਹੋਰ ਚੀਜ਼ੇ ਹੈਗੇ ਉਹ ਬਣਾ ਕੇ ਫਿਰ ਅੱਗੇ ਵੇਚ ਦੱਸਦਾ ਸੀ ਇਦੇ ਵਿੱਚ ਸਾਨੂੰ ट्रांजੈਕਸ਼ਨਸ ਵੀ ਮਿਲੇ ਨੇ ਜੋ ਇੰਨੇ ਵਿਛੇ ਜਾਂ ਉਹਦਾ ਅਮਾਉਂਟ ਇਹ ਜੋ ਕਲਪਰੇਟ ਹੈ ਗਿਆ ਉਹਨਾਂ ਦੇ ਬੈਂਕ ਅਕਾਊਂਟ ਦੇ ਵਿੱਚ ਵੀ ਆਏ ਹੋਏ ਨੇ ਔਰ ਇਹਦੇ ਨਾਲ-ਨਾਲ ਇਹਨਾਂ ਨੇ ਹੋਰ ਵੀ ਜੋ ਕ੍ਰਾਈਮ ਇਹਨੇ ਕੀਤੇ ਆ ਵੱਖ-ਵੱਖ ਸਟੇਟਸ ਦੇ ਵਿੱਚ ਉਹਨਾਂ ਨੂੰ ਵੀ ਮੰਨੇ ਹੈਗੇ ਔਰ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਸਾਰੇ ਦੋਸ਼ਿਆਂ ਨੂੰ ਹੁਣ ਅਸੀਂ ਪੇਸ਼ ਕਰਾ ਰਹੇ ਹਾਂ ਜੀ ਉਥੋਂ ਦੀ ਉਹਨਾਂ ਨੂੰ ਉੱਪਰ ਰਿਕੁਐਸਟ ਕਰਾਂਗੇ ਇਹਦਾ ਰਿਮਾਂਡ ਹੋਰ ਸਾਨੂੰ ਮਿਲ ਜਾਊਗਾ ਉਹਦੇ ਜੀ ਜੋ ਵੀ ਚੀਜ਼ੇ ਸਾਹਮਣੇ ਆਉਣਗੇ ਫਿਰ ਉਹ ਤੁਹਾਡੇ ਨਾਲ ਅੱਗੇ ਸੇਅਰ ਕੀਤਾ ਜਾਊਗਾ ਮੈਨੂੰ ਨਹੀਂ ਪਤਾ ਕਿ ਇਹਨਾਂ ਨੇ ਜੋ ਰਿਪੋਰਟ ਦਾ ਬਧਾ ਦੇਖੀ ਕੋਈ ਕੋਈ ਦੋ ਪੰਜਾਬ ਦੇ ਐ ਤੇ ਦੋ ਯੂਪੀ ਦੇ ਮਨ ਚੋਰੀ ਕਰਨ ਦਾ ਪਤਾ ਕੋਈ ਦੇਖੀ ਵੀ ਕੀਤੀ ਗਈ ਨਹੀਂ ਕਿ ਉਹਦੇ ਮੈਂਬਰ ਕਿੰਨੇ ਟੋਟਲ ਦੇਖਿਓ ਜੀ ਇਹਦੇ ਵਿੱਚ ਅਭੀ ਅਸੀਂ ਅਰੈਸਟ ਕੀਤੀ ਚਾਰ ਇਹਨਾਂ ਦੀ ਹਰ ਇੱਕ ਚੋਰੀ ਦੇ ਵਿੱਚ ਦੋ ਮੈਂਬਰ ਸੇਮ ਰਹਿੰਦੇ ਸੀਗੇ ਔਰ ਦੋ ਜਾਂ ਤਿੰਨ ਮੈਂਬਰ ਚੋਹੇ ਨਵੇਂ ਜੁੜ ਜਾਂਦੇ ਸੀ ਹੁਣ ਇਹਨਾਂ ਨੇ ਜੋ 18 ਦੇ ਵਿੱਚ ਚੋਰੀ ਕੀਤਾ ਸੀਗਾ ਉਹਦੇ ਵਿੱਚ ਇੱਕ ਦੋਸ਼ੀ ਹਲੇ ਵੀ ਰੋहिणी ਜੇਲ੍ਹ ਦਿੱਲੀ ਦੇ ਵਿੱਚ ਬੰਦ ਹੈਗਾ ਔਰ ਇੱਕ ਜੋ ਦੋਸ਼ੀ ਹੈਗਾ ਉਹ ਪੀਓ ਹੈਗਾ ਉਹ ਮਹਾਰਾਸ਼ਟਰ ਦਾ ਹੈਗਾ ਉਹ ਹਲੇ ਉਹ ਮਿਸਿੰਗ ਹੈਗਾ ਉਹ ਵੀ ਪਹਿਲੇ ਸੁਨਿਆਰੇ ਦੇ ਕੰਮ ਕਰਦਾ ਸੀਗਾ ਜੋ ਚੋਰੀ ਦਾ ਸਮਾਨ ਹੀ ਕਰਦੇ ਸੀ ਉਹਨਾਂ ਨੂੰ ਪਿਗਲਾ ਕੇ ਅੱਗੇ ਕੰਮ ਕਰਦਾ ਸੀ ਮੈडम ਜਿਹੜੇ ਰਵੀ ਤੇ ਹਣੀ ਹੈ ਜੀ ਰੋਪੜ ਦੇ ਕੀ ਇਹ ਪੰਜਾਬ ਨਾਲ ਦੇ ਰਿਟਲਡ ਨੇ ਜਾਂ ਜੁਪੀ ਬਿਹਾਰ ਦੇ ਦੇ ਬੈਚਰ ਔਰ ਰਵੀ ਕੁਮਾਰ ਔਰ ਜੋ ਹਣੀ ਹੈ ਇਹ ਦੋਨੋਂ ਪੰਜਾਬ ਦੇ ਰਹਿਣੇ ਵਾਲੇ ਹੈ ਇਨਾਦੀ ਵਾਸਤਾ ਰੇਸ਼ਮ ਦੇ ਨਾਲ ਪੜੀ ਸੀ ਇੱਕ ਸਾਲ ਪਹਿਲੇ ਇੱਕ ਸਾਲ ਪਹਿਲੇ ਰੇਸ਼ਮ ਦੇ ਨਾਲ ਇਹਨਾਂ ਦੀ ਆਪਸੀ ਦੋਸਤੀ ਹੋਈ ਸੀ ਇਸ ਵਾਰੀ ਜਦੋਂ ਇਹ ਕ੍ਰਾਈਮ ਹੋਇਆ ਰੇਸ਼ਮ ਨੇ ਇਹਨੂੰ ਕਾਲ ਕੀਤਾ ਤੇ ਉਹਨੂੰ ਕਿਹਾ ਕਿ ਆਪਾਂ ਖੰਨੀ ਜਾਣਾ ਹੈ ਕਿ ਉੱਥੇ ਉਹਨੂੰ ਲੈ ਕੇ ਆਇਆ ਉਹ ਕੋਈ ਹੋਰ ਕੰਮ ਵਾਸਤੇ ਇਥੇ ਆ ਕਿੰਨ ਦਸਤਾਵੇਜ਼ੇ ਅਸੀਂ ਇਹ ਕੰਮ ਕਰਨੇ ਹੈਗੇ। ਤੋਂ ਉਹ ਕਮੇਟੀ ਦਾ ਇੰਟਰਵਿਊ ਚੋਰੀ ਕਰਨ ਤੋਂ ਕਹਿਣ ਚੋਰੀ ਕਰਨ ਤੋਂ ਬਾਅਦ ਖਣੇਜ ਕੋਈ ਰੈਂਡ ਦਾ ਪਿਕਾਣਾ ਬਦਲੇਗਾ? ਨਹੀਂ ਜੀ ਉਹ ਚੋਰੀ ਕਰਨ ਤੋਂ ਇਮੀਡੀਏਟਲੀ ਬਾਅਦ ਖਣੇਜ ਤੋਂ ਨਿਕਲਦੇ ਸੀ। ਕੰਨੇ ਹੋ ਰਿਹਾ ਹੈ। ਪਹਿਲਾਂ ਕੋਈ ਦਿੱਕੀ ਦਿੱਲੀ ਹੋਣੀ ਹੈ। ਪਿੱਛੇ ਕੋਈ ਧਾਰਮਿਕ ਤੌਰ ਤੇ ਕੋਈ ਛੱਟ ਫੇਰ ਜਾਂ ਕੋਈ ਬੇਅਦਵੀ ਕਰਨ ਵਾਲਾ ਮਸਲਾ ਹੈਗਾ? ਨਹੀਂ ਜੀ ਇਹਦੇ ਵਿੱਚ ਬੇਅਦਵੀ ਨਹੀਂ ਹੈਗਾ ਜਿਵੇਂ ਤੁਸੀਂ ਅਗਰ ਜੋ ਵੀਡੀਓ ਵਾਇਰਲ ਹੋਇਆ ਸੀਗਾ ਉਹ ਵੀ ਤੁਸੀਂ ਦੇਖੋਗੇ। ਤੋਂ ਇਹ ਆਏ ਸੀਗੇ ਚੋਰੀ ਕਰਨ ਦੇ ਮਕਸਦ ਦੇ ਨਾਲ। ਇੱਕ ਬੰਦਾ ਪਹਿਲੇ ਆਉਂਦਾ ਆ ਉਹ ਅ ਕੋਸ਼ਿਸ਼ ਕਰਦਾ ਹੈ ਜੋ ਸਿਲਵਰ ਪਲੇਟਿੰਗ ਹੁੰਦੀ ਹੈ ਚਾਂਦੀ ਦੀ ਪਲੇਟਿੰਗ ਹੁੰਦੀ ਹੈ ਸ਼ਿਫਲਿੰਗ ਦੇ ਉੱਤੇ ਦੀ ਉਹ ਕਾ ਲਾਉਣ ਦੀ ਕੋਸ਼ਿਸ਼ ਕਰਦਾ ਹੈ ਜਿਵੇਂ ਤੁਸੀਂ ਹਿਸਟਰੀ ਵੀ ਦੇਖੋਗੇ ਇਹਨਾਂ ਦਾ ਜਿਵੇਂ ਇਹਨਾਂ ਦੇ ਰੇਸ਼ਮ ਦੇ ਉੱਤੇ 10 ਪਰਚੇ ਇਹਨਾਂ ਨੇ ਗੁਰਦੁਆਰੇ ਦੇ ਵਿੱਚ ਵੀ ਚੋਰੀ ਕੀਤੀ ਹੈਗੀ ਦਿੱਲੀ ਦੇ ਵਿੱਚ ਇਹਨਾਂ ਨੇ ਗੁਰਦੁਆਰੇ ਦੇ ਵਿੱਚ ਚੋਰੀ ਕੀਤੀ ਹੈਗੀ ਔਰ ਚੰਡੀਗੜ੍ਹ ਦੇ ਵਿੱਚ ਇਹਨੇ ਮੰਦਿਰਾਂ ਦੇ ਵਿੱਚ ਕੀਤੀ ਹੈਗੀ ਔਰ ਬੈਂਗਲੌਰ ਦੇ ਵਿੱਚ ਜੋ ਹੈਗਾ ਉੱਥੇ ਇਹਨਾਂ ਨੇ ਇੱਕ ਸਾਈ ਬੰਦੇ ਦੇ ਵਿੱਚ ਕੀਤੀ ਹੈਗੀ ਇੱਕ ਦੇਵੀ ਟੈਂਪਲ ਜਿੰਦ ਕੀਤੀ ਹੈਗੀ ਤਾਂ ਇਹਨਾਂ ਦਾ ਮੈਂ ਇਹ ਨਹੀਂ ਮੰਨਦੀ ਮੈਂ ਮੰਨਦੀ ਹਾਂ ਜੋ ਚੋਰ ਹੁੰਦਾ ਜੀ ਉਹਦਾ ਕੋਈ دین ਧਰਮ ਨਹੀਂ ਹੁੰਦਾ ਉਹ ਜੋ ਬੰਦਾ ਗੁਰਦੁਆਰੇ ਵਿੱਚ ਕਰ ਰਿਹਾ ਹੈਗਾ وہی ਬੰਦਾ ਮੰਦਿਰ ਦੇ ਚੋਰੀ ਕਰ ਰਿਹਾ ਹੈ ਇਹਦੇ ਵਿੱਚ ਮੇਨ ਮਕਸਦ ਇਹਨਾਂ ਦਾ ਸੀਗਾ ਕਿ ਚੋਰੀ ਕਰਕੇ ਲੈ ਕੇ ਜਾਣ ਦਾ ਉਹਦੇ ਵਿੱਚ ਜੋ ਆਪਣੇ ਸ਼ਿਵਲਿੰਗ ਹੈਗੇ ਆ ਉਹਨਾਂ ਦੀ ਡਿਸਪਲੇਸ਼ਨ ਹੋ ਰਹੀ ਸੀ ਜਿੰਨੇ ਕਿ ਟੀਮ ਦੇ ਮੈਂਬਰ ਨੇ ਇਹਦੇ ਵਿੱਚ ਹੋ ਇਹਦੇ ਵਿੱਚ 4 ਮੈਂਬਰਸ ਸਨ ਜਿਹੜੀ ਚਾਰ ਅਸੀਂ ਅਰੈਸਟ ਕੀਤੀ ਹੈ ਉਹਦੇ ਨਾਲ ਇਸ ਕੇਸ ਦੇ ਵਿੱਚ ਨਹੀਂ ਹੈ ਜੀ ਇਸ ਕੇਸ ਦੇ ਵਿੱਚ ਇੱਕ ਬੰਦਾ ਹਲੇ ਲੈਂਦਾ ਹੈਗਾ ਜੋ ਅਰੈਸਟ ਕਰਨ ਵਾਲਾ ਹੈਗਾ ਮੋਟਿਵ ਹੈ ਲੇਕਿਨ ਇਹਨਾਂ ਦੇ ਹਰੇਕ ਜਦੋਂ ਤੁਸੀਂ ਐਪਾਇਰ ਆਪਾ ਕੱਢ ਕੇ ਦੇਖਦੇ ਆ ਹਰੇਕ ਦੇ ਵਿੱਚ ਦੋ ਮੈਂਬਰ ਇਹਨਾਂ ਦੇ ਸੇਮ ਰਹਿੰਦੇ ਆ ਜਾਂ ਰੇਸ਼ਿਓਂ ਰਹਿੰਦਾ ਜਾਂ ਮੋਬੀਤ ਰਹਿੰਦਾ ਉਹਦੇ ਨਾਲ ਬਾਕੀ ਬੰਦੇ ਹੋਰ ਜੁੜ ਜਾਂਦੇ ਆ ਕੋਈ ਮੁਹੰਮਦਲ ਵੀ ਇਹਨਾਂ ਨਾਲ ਨਹੀਂ ਮੈਂ ਆਪ ਕੋ ਨਾਮ ਸਭੀ ਕਾ ਬਤਾ ਦੀ ਇਸ ਵਿੱਚ ਕੋਈ ਮੁਹੰਮਦਲ ਨਹੀਂ ਮੈਂ ਦਿਨਸ ਦੇ ਦਾ ਸਮਾਨ ਤਾਰੇ ਜਾਂ ਚਾਂਦੀ ਦਾ ਉਹ ਟੋਟਲ ਢਾਲ ਦੱਤਾ ਜਾਂ ਕੋਈ ਚੀਜ਼ ਤੂ ਮਿਲਿਆ ਵੀ ਆ ਕੋਈ ਐਸਾ ਕੋਈ ਸਾਫੀ ਕੋਈ ਚੀਜ਼ ਮਿਲੀ ਉਹ ਮੰਦਿਰ ਦੇ ਵਿੱਚ ਜਿਹੜੀ ਹਰ ਉਤਾਰਿਆ ਇਨੇ ਚਾਂਦੀ ਦੀ ਸਮਾਨ ਸੀ ਚਾਂਦੀ ਦੀ ਸਮਾਨ ਜਾ ਕੇ ਉੱਥੇ ਵੇਚਿਆ ਹੈ ਜੀ ਉਸ ਤੋਂ ਇਲਾਵਾ ਕੋਈ ਚੀਜ਼ ਹੋਰ ਨਹੀਂ ਤਾਂ ਸਮਾਨ ਉਹ ਜੋ ਜੀ ਉਹ ਕੁਝ ਪਿਆਵਾ ਗਿਆ ਸੀ ਦਿੱਚ ਪਿਆ ਨਹੀਂ ਨਹੀਂ ਇੰਨਾ ਹੀ ਜਿਵੇਂ ਲਿਕੇ ਚਲੇ ਗਏ ਉਹਨੇ ਉਹਨੂੰ ਪਿਗਲਾਤਾ ਪੂਰਾ ਜੋ ਉਸ ਚਾਂਦੀ ਸੀ ਉਹਨੇ ਨੂੰ ਪਿਗਲਾ ਕੇ ਉੱਥੋਂ ਦੀ ਸਮਾਨ ਬਣਾਤਾ ਇੰਨੇ ਹੀ ਤਕਰੀਬਨ 3.5 ਕਿਲੋ ਦੀ 3.5 ਕਿਲੋ ਦੀ ਜੋ ਚਾਂਦੀ ਸੀ ਉਹਨਾਂ ਇਹ ਲੈ ਕੇ ਗਏ ਸੀਗੇ ਉਹਨੂੰ ਪਿਗਲਾਤੀ ਪਿਗਲਾ ਕੇ ਫਿਰ ਉਦੈ ਸੇਮ ਅਮਾਉਂਟ ਦੀ ਜੋ ਹੈਗਾ ਸਾਨੂੰ ਉੱਥੇ ਰਿਕਵਰ ਹੋਈ ਹੈ ਕਿ ਉਹਨੇ ਆ ਇਹ ਬਣਾਇਆ ਸੀ ਕੋਈ ਗਲਾਸ ਬਣਾਇਆ ਸੀ ਕੋਈ ਮੁਕਟ ਬਣਾਇਆ ਸੀ ਕੋਈ ਇਸ ਤਰੀਕੀ ਦੀ ਚੀਜ਼ ਬਣਾਈ ਠੀਕ ਹੈ ਜੀ ਇਹ ਦਿੱਤੀ ਹੈ ਜਾਂ ਇਹਨਾਂ ਨੇ ਦੇਖੀ ਕੀਤੀ ਆ ਕੋਈ ਇੱਥੇ ਮੰਦਰ ਨਹੀਂ ਇਹਨਾਂ ਨੇ ਇਹ ਕਰਦੇ ਸੀ ਕਿ ਜੀ Google ਦੇ ਉੱਤੇ ਫੋਟੋ ਚੱਕਦੇ ਸੀ ਫੋਟੋ ਚੱਕਦੇ ਆ ਜੀ ਇਹਨਾਂ ਨੇ ਇੰਨੀਆਂ ਚੋਰੀਆਂ ਜਿੰਦੀਆਂ ਨੇ ਬੈਂਗਲੌਰ ਕਰਨਾਟਕਾ ਮਨਸਾ ਦੇ ਵਿੱਚ ਕਿਸੇ ਹੋਰ ਘਟਨਾ ਦੇ ਵਿੱਚ ਵੀ 24 ਦੇ ਨਾਲ ਕਦੇ ਵੇਰਤੀ ਹੁੰਦੀ ਆ ਇਸੀ ਤਰੀਕੇ ਦੀ ਹੁੰਦੀ ਹੈ ਜੀ ਆਪਣੀ ਉੱਥੇ ਦੀ ਫੋਟੋ ਅਸੀਂ ਲੈ ਰਹੇ ਹੈਗੇ ਬੰਗਲੌਰ ਤੋਂ ਫੋਟੋ ਅਸੀਂ ਖਰੀਦ ਰਹੇ ਔਰ ਉੱਥੋਂ ਦੀ ਬੰਗਲੌਰ ਪੁਲਿਸ ਨਾਲ ਹੁਣ ਅਸੀਂ ਟਾਈਪ ਕਰ ਰਹੇ ਹੈਗੇ ਉੱਥੋਂ ਦੀ ਫੋਟੋਗ੍ਰਾਫ ਕਿਸ ਤਰੀਕੇ ਦੀ ਹੈਗੀ ਉਹ ਲੈ ਰਹੇ ਹੈਗੇ ਮੈਡਮ ਜੀ ਕਿੰਨੀ ਦਿਨ ਪਹਿਲਾਂ ਇੱਥੇ ਖੰਡੇ ਦੇ ਵਿੱਚ ਚੋਰੀ ਵਾਲੀ ਉਸੇ ਦਿਨ ਆਈ ਜੀ 14 ਤਰੀਕ ਸ਼ਾਮ ਕੋਏ 14 ਦੀ ਸ਼ਾਮ ਨੂੰ ਆਏ 14 ਤਰੀਕ ਸ਼ਾਮ ਨੂੰ ਆਏ ਔਰ ਉਸ ਦਿਨ ਰਾਤ ਨੂੰ ਇਹਨੇ ਵਾਦਾ ਕੀਤਾ ਕਿ 2:00 ਵਜੇ ਇਹਨੇ 2:00 ਵਜੇ ਤੱਕ 2:00 ਵਜੇ ਇਹ ਮੰਦਿਰ ਦੇ ਆਸ-ਪਾਸ ਸੀਗੇ 3:00 ਵਜੇ ਮੰਦਿਰ ਦੇ ਅੰਦਰ ਬੜੇ 3:40 ਬਾਹਰ ਨਿਕਲੇ साढ़े पांच छे बजे निकल, निकल तो गए तो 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 रात समय नहीं देखिए है।, है ना कि उन्हें आए आए रात आये रात बजे बारह बजे आए फिर उन्होंने देखा कि मतलब जो मंदिर चार बजे तो और बारह बजे भी पुलिस दिखी एक बजे भी पुलिस दिखी उस तू बाद कर ਅ ਦੇਖੋ ਜੀ ਉਹ ਫਿਰ ਉਹਨਾਂ ਨੂੰ ਪੁੱਛਣ ਵਾਲੀ ਗੱਲ ਹੈਗੀ ਹੈ ਇਹ ਤਾਂ ਕੋਈ ਮਤਲਬ ਬੰਦਾ ਕੋਈ ਇਹ ਮੈਂ ਤੁਹਾਨੂੰ ਦੱਸਤਾ ਕਿ ਇਹਨੇ ਸੋਇਸ਼ ਇਸ ਤਰੀਕੇ ਦਾ ਵਰਤਣਾ ਮੈਂ ਮੈਮਰੀ ਰਿਕਵਰੀ ਜੇ ਮਿਲਦੀ ਕਿਸੇ ਵਾਰ ਮੈਂ ਜਿਹੜੀ ਹੁਣ ਰਿਕਵਰੀ ਦੇ ਮੈਮਰੀ ਹੁਣ ਤੱਕ ਸਾਡੇ 3 ਕਿਲੋ ਜੋ ਚਾਹੀਦੀ ਹੈਗੀ ਉਹ ਜੈ ਸੋਨੇ ਦੇ ਵਿੱਚ ਜੋ ਅਸੀਂ ਬੋਲ ਰਹੇ ਹਾਂ ਸੋਨੇ ਦੇ ਵਿੱਚ ਜੋ ਨਕ ਸਿਗਾ ਮਾਤਾ ਦੇ ਉੱਤੇ ਜੋ ਲੱਗੇ ਸੀਗੇ ਉਹ ਮੰਦਿਰ ਤੋਂ ਹੀ ਬਰਾਮਦ ਹੋਈ ਸੀ ਕਿ ਮੰਡੀ ਕਮੇਟੀ ਦੇ ਉਸੇ ਦਿਨ ਸਾਨੂੰ ਕੋਲ ਆ ਗਏ ਸੀਗਾ ਉਹ ਜਦੋਂ ਇਹ ਮੁਖਟ ਕਢ ਰਹੇ ਸੀ ਉਸ ਵੇਲੇ ਜੋ ਨਕ ਸੀਗਾ ਉਹ ਉੱਥੇ ਢਿੱਗ ਪਿਆ ਸੀ आ, कपड़े ਦੇ ਅੰਦਰ ਹੀ ਦਿੱਲੀ ਪਿਆ ਸੀ ਮੰਦਿਰ ਕਮੇਟੀ ਨੇ ਸਭ ਨੂੰ ਇਨਫੋਰਮ ਕਰ ਦਿੱਤਾ ਸੀ ਕਿ ਨਾ ਤੁਲਾ ਨੂੰ ਮਿਲ ਗਈ ਹੈ ਮੰਦਿਰ ਵਿੱਚ ਜਿਹੜੀ ਜਿਹੜੀਆਂ ਬੇਅਦਬੀਆਂ ਹੋ ਰਹੀਆਂ ਨੇ ਪਹਿਲਾਂ ਵੀ ਚੋਰੀਆਂ ਹੋਈਆਂ ਨੇ ਬੇਅਦਬੀ ਫਸਟ ਟਾਈਮ ਹੋਈ ਹੈ ਪਹਿਲਾਂ ਚੋਰੀਆਂ ਹੋਈਆਂ ਨੇ ਮੰਦਰਾ ਦੀ ਸੈਸਾਇਟੀ ਲਈ ਪ੍ਰਸ਼ਾਸਨ ਵੱਲੋਂ ਕੀ ਕਦਮ ਚੁੱਕੇ ਜਾ ਰਹੇ ਨੇ ਉਹਦੇ ਵਿੱਚ ਦੇਖੀ ਜੀ ਸਾਨੂੰ ਇੰਨੇ ਮੰਦਿਰ ਮੰਦਿਰ ਵੱਲੋਂ ਵੀ ਪਬਲਿਕ ਵੱਲੋਂ ਵੀ ਡਿਮਾਂਡ ਸੀ ਕਿ ਉਥੇ ਪੀਸੀਆਰ ਵਗੈਰਾ ਵਧੂਣੀ ਹੈਗੀ ਹੁਣ ਆਪਾਂ ਪੀਸੀਆਰ ਵੀ ਵਧਾਈ ਹੈਗੀ ਹੈ ਔਰ ਨਾਟ ਦੇ ਨਾਲ ਹੀ ਅਸੀਂ ਮੰਦਿਰ ਕਮੇਟੀ ਨੂੰ ਵੀ ਔਰ ਪਬਲਿਕ ਨੂੰ ਵੀ ਰਿਕੁਐਸਟ ਕਰ ਰਹੇ ਹੈਗੇ ਕਿ ਉਹ ਆਪਣਾ ਜੋ ਚਿਕਰੀ ਫੇਰਾ ਹੁੰਦੇ ਆ ਔਰ ਚੌਕੀਦਾਰ ਹੁੰਦੇ ਨੇ ਔਰ ਉਸ ਤੋਂ ਮੋਸਟ ਇੰਪੋਰਟੈਂਟ ਹੈਗੇ ਇਸ ਸੀਸੀਟੀਵੀ ਕੈਮਰਾਸ ਇਹਨਾਂ ਨੂੰ ਆਪਾਂ ਵੱਤ ਤੋਂ ਵੱਧ ਲਵਾਈਏ ਜਿੱਥੇ ਮਾਰਕੀਟ ਏਰੀਆਜ਼ ਹੈ ਜਿੱਥੇ ਮੰਦਿਰ ਹੈ ਜਿੱਥੇ ਗੁਰਦੁਆਰਾ ਹੈ ਔਰ ਈਵਨ ਜੋ ਰਸਤੇ ਹੈ ਕਲੋਨੀਆਂ ਸੈਗ੍ਰੇਟਿਡ ਕਮਿਊਨਿਟੀਆਂ ਉੱਤੇ ਸਾਰੇ ਅਸੀਂ ਕੈਮਰਾਸ ਦਾ ਕੁਝ ਜੋ ਹੈ ਕੁਝ ਜੋ ਹੈਗਾ ਉਹ ਪ੍ਰਸ਼ਾਸਨ ਨੂੰ ਲੱਗਦੇ ਹੈਗੇ ਕੁਝ ਜੋ ਹੈਗਾ ਮੋਸਟ ਇੰਪੋਰਟੈਂਟਲੀ ਆਪਣੀ ਸੇਫਟੀ ਵਾਸਤੇ ਆਪਾਂ ਨੂੰ ਆਪਣੇ ਘਰਾਂ ਦੇ ਵਿੱਚ ਵੀ ਲਾਉਣਾ ਚਾਹੀਦਾ ਔਰ ਆਪਣੀ ਤੋ ਹਗਾ ਸ਼ਾਪਸ ਦੇ ਉੱਤੇ ਵੀ ਲਾਉਣਾ ਚਾਹੀਦਾ ਔਰ ਈਵਨ ਮਾਰਕੀਟ ਏਰੀਆ ਦੇ ਵਿੱਚ ਵੀ ਲਾਉਣਾ ਚਾਹੀਦਾ ਇੱਕ ਮੈਡਮ ਜਿਹੜੇ ਮगाने ਪ੍ਰਵਾਸੀ ਹੈਗੇ ਨੇ ਪ੍ਰਵਾਸੀ ਆ ਕੇ ਇੱਥੇ ਰਹਿ ਰਹੇ ਨੇ ਉਹਨਾਂ ਦੀ ਕੋਈ ਆਇਡੈਂਟੀ ਨਹੀਂ ਹੈਗੀ ਕੋਰਸ ਕੋਲ ਵੀ ਆਇਡੈਂਟੀ ਨਹੀਂ ਹੈਗੀ ਜੇ ਕਿਰਾਏ ਤੇ ਰਹਿੰਦੇ ਵੀ ਨੇ ਆ ਕੇ ਦੇਖੋ ਜੀ ਮੈਂ ਆਪੇ ਬਤਾ ਦਿੰਦੀ ਇਹ ਮੇਰੀ ਰਿਕੁਐਸਟ ਹੈ ਤੁਹਾਡੀ ਤੁਹਾਡੀ মিডিਆ ਵੱਲੋਂ ਇਹਦੇ ਵਿੱਚ ਸਾਡੇ ਹਰ ਇੱਕ ਪੁਲਿਸ ਸਟੇਸ਼ਨ ਦੇ ਨਾਲ ਸਾਂਝ ਕੇਂਦਰ ਬਣੀ ਹੋਈ ਹੈਗੀ ਸਾਂਝ ਕੇਂਦਰ ਵੱਲੋਂ ਅਸੀਂ ਪਹਿਲੇ ਵੀ ਰਿਕੁਐਸਟ ਕੀਤੀ ਹੈਗੀ ਆ ਹੁਣ ਵੀ ਕਹਿ ਰਹੇ ਹੈਗੇ ਆ ਜੋ ਵੀ ਤੁਸੀਂ ਘਰ ਦੇ ਵਿੱਚ ਡੋਮੈਸਟਿਕ ਹੈਲਪਰ ਲਖਦੇ ਰੱਖਦੇ ਆ ਭਾਵੇਂ ਤੁਸੀਂ ਫੈਕਟਰੀ ਦੇ ਵਿੱਚ ਵਰਕਰ ਰੱਖ ਰਹੇ ਨੇ ਭਾਵੇਂ ਤੁਸੀਂ ਆਪਣਾ ਕੰਮ ਮਹੀਨੇ ਵਾਸਤੇ ਕਰਦਾ ਕੰਮ ਕਰਾ ਰਹੇ ਹੈਗੇ ਭਾਵੇਂ ਪੇਂਟਿੰਗ ਕਰਾ ਰਹੇ ਆ ਭਾਵੇਂ ਕੁਝ ਕਰਾ ਰਹੇ ਹੈਗੇ ਉਹਨਾਂ ਦੀ ਆਧਾਰ ਕਾਰਡ ਉਹਨਾਂ ਦੀ ਡਿਟੇਲਸ ਪਿੱਛੋਂ ਕਿੱਥੋਂ ਦੇ ਹੈ ਨੇ ਉਹਨਾਂ ਦਾ ਮੋਬਾਈਲ ਨੰਬਰ ਇਹ ਤਿੰਨੋਂ ਚੀਜ਼ੇ ਆਪ ਆ ਕੇ ਆਪਣੇ ਨਜ਼ਦੀਕੀ ਸਾਂਝ ਕੇਂਦਰ ਦੇ ਵਿੱਚ ਡਿਪੋਜ਼ਿਟ ਕਰਾਈਏ ਇਮੀਡੀਏਟਲੀ ਮੈਡਮ ਜੀ ਜੀ ਰੋਡ ਦੇ ਉੱਪਰ ਮੇਰੇ ਕੋਲ ਇੱਕ ਸਵਾਲ ਹੋ ਰਿਹਾ ਜੇ ਮੰਨ ਲਓ ਨਹੀਂ ਕਰਾਂਦੇ ਹੈਗੇ ਤੇ ਉਹਨਾਂ ਦੇ ਖਿਲਾਫ ਕਿੰਨ੍ਹਾਂ ਦੀ ਧਰਾਵਾਂ ਦੇ ਤਹਿਤ ਪਰਚਾ ਦਰਜ ਕੀਤਾ ਨਹੀਂ ਇਹਦੇ ਵਿੱਚੋਂ ਦੇਖੋ ਜੀ ਪਹਿਲੇ 188 ਦਾ ਹੁੰਦਾ ਸੀਗਾ ਇਹ ਇਟ ਇਜ਼ ਅ ਕੀ ਕਹਿੰਦੇ ਹੈ ਕੋ ਪ੍ਰੀਕਾਸ਼ਨਰੀ ਮੇਜਰ ਹੁੰਦੀ ਹੈ ਇਟ ਇਜ਼ ਫॉर ਆਰ ਆਪਣ ਸੇਫਟੀ ਤੋਂ ਇਹਦੇ ਕਰਕੇ ਤੜੇਰਾ ਹੀ ਅਸੀਂ ਦੱਸ ਰਹੇ ਹੈਗੇ ਸੋ ਵੀ ਇਟ ਇਜ਼ ਇਸ ਵਿੱਚ ਡੀਸੀ ਸਾਊਪਰ ਨੂੰ ਆਰਡਰ ਹੁੰਦੇ ਹੈਗੇ ਕਿ ਆਪ ਇਸ ਪੇ ਕਰੋ ਸਾਰੇ ਵੈਰੀਫਿਕੇਸ਼ਨ ਕਰੋ ਜਿਨ੍ਹਾਂ ਦੀ ਤੁਸੀਂ ਕਰਦੇ ਰੱਖ ਰਹੇਗੇ ਤੋ ਅਸੀਂ ਦੁਬਾਰਾ ਕਰਵਾ ਦਾਂਗੇ ਡੀਸੀ ਸਾਹਿਬ ਕੋ ਬਟ ਦੈਨ ਅਦਰਵਾਈਜ਼ ਆਲਸੋ ਪ੍ਰੋਵੀਜ਼ਨ ਹੈਗੇ ਯਾਰ ਤੁਸੀਂ ਜਾ ਕੇ ਸਾਂਝ ਦੇ ਵਿੱਚ ਆਪਣੀ ਜਿਨ੍ਹਾਂ ਨੇ ਵੀ ਤੁਸੀਂ ਕਰਦੇ ਰੱਖਣਾ ਚਾਹਨੀਓ ਵੈਰੀਫਿਕੇਸ਼ਨ ਜ਼ਰੂਰ ਕਰੋ ਮੈਡਮ ਜਿੱਲੀ ਰੋਡ ਦੇ ਉੱਪਰ ਬੈਠੇ ਮੈਡਮ ਜਿਹੜੇ ਜਿੱਲੀ ਰੋਡ ਦੇ ਉੱਪਰ ਬੰਗਲਾ ਦੇ ਸੀ ਆਏ ਬੈਠੇ ਨੇ ਉਹਨਾਂ ਬਾਰੇ ਕੋਈ ਰਿਪੋਰਟ ਨਹੀਂ ਹੋਣੀ ਇਹ ਮੁੱਦਾ ਫਿਰ ਉੱਪਰ ਉਹ ਤਾਂ ਮੈਨੂੰ ਨਹੀਂ ਲੱਗਦਾ ਮੈਡਮ ਕਿਹੜੀ ਜਿਹੜਾ ਨਾਮ ਤੇ ਹੈ ਉਹਨਾਂ ਨੇ ਇਹਨਾਂ ਨੇ ਰਸਾਈ ਨਹੀਂ ਕੀਤੀ ਤੋ ਕਿਹਨੂੰ ਬੰਦਾ ਸਾਈਡ ਤੇ ਜਿਹੜੀ ਪਲਾਟ ਆਇਆ ਉੱਥੇ ਉੱਥੇ ਜਿਹੜਾ ਸਦਰਸਾ ਹਯੂ ਕੀਤਾ ਸੀ ਹਾਂਜੀ ਹੁਣ ਸਾਈਡ ਤੇ ਪਲਾਟ ਬੜਾ ਕੱਦਨ ਮੈਨਾਂ ਮੰਦਿਰ ਆਇਆ ਮੈਂ ਕਿਹੜਾ ਸਵਾਲ ਪੁੱਛਣਾ ਚਾਹੁੰਦਾ ਤੁਹਾਨੂੰ ਨਾ ਅਮਰਜਾਦੂ ਪੱਤਰਕਾਰ ਔਰ ਉੱਥੇ ਰਹਿਣਾ ਜਿੱਥੇ ਮੰਦਿਰ ਹੈ ਅਸੀਂ ਸੋਹਣੇ ਜੱਟਾਂ ਜੀ ਜਿਹੜੀ ਸੀਸੀਟੀਵੀ ਕੈਮਰੇ ਦੀ ਫੁਟੇਜ ਮੰਦਰ ਵੱਲੋਂ ਜਾਰੀ ਕੀਤੀ ਗਈ ਤੁਹਾਡੇ ਵੱਲੋਂ ਜਿਹੜੀ ਆ ਫੁਟੇਜ ਦੀ ਤਸਵੀਰਾਂ ਜਾਰੀ ਸਾਡੇ ਉੱਤੇ ਮੱਲੇ ਵਿੱਚ ਇਹ ਹੈ ਕਿ ਉਹ ਰੁਪਈ ਨਹੀਂ ਹੈ ਕਿ ਫਰਕ ਹੈ ਉਹਨਾਂ ਨੂੰ ਗਲਤ ਹੈ ਮੈਂ ਆਪਕੋ ਬਤਾ ਨਹੀਂ ਅਗਲੀ ਗੱਲ ਕਰਦਾ ਗਲਤ ਹੈ ਇੱਕ ਦੂਸਰੀ ਗੱਲ ਤੁਸੀਂ ਰੁਪਈ ਫੜੇ ਨਹੀਂ ਤੁਸੀਂ ਜਿਹਨੂੰ ਕਿਸੇ ਵੀ ਦਾ ਜਾਰੀ ਕਰੋ ਜਿਹੜੇ ਫੁਟੇਜ ਉਹਨਾਂ ਨੂੰ ਤਸੱਲੀ ਦੇ ਉਹਨਾਂ ਨੂੰ ਡਾਊਟਫੁਲ ਨਾ ਰਹੇ ਨਾ ਬੇਸਿਕ ਕਿਸੇ ਕੋ ਦੇਖੀ ਜੀ ਪਹਿਲੀ ਦਿਨ ਜਦੋਂ ਵਾਰਦਾਤ ਹੋਈ ਸੀਗੀ ਉਸੀ ਦਿਨ ਇਹ ਗੱਲ ਦੱਸਿਆ ਗਿਆ ਸੀਗਾ ਭਾਵੇਂ ਸਾਨੂੰ ਸਮਾਂ ਜ਼ਿਆਦਾ ਲੱਗੇ ਅਸੀਂ ਕਿਸੇ ਨੂੰ ਨਹੀਂ ਫਸਾਉਣੀ ਹੁੰਦੀ ਕਿਉਂਕਿ ਕੋਰਟ ਵਾਸਤੇ ਮੈਂ ਜਵਾਬ ਦੇਣੀ ਆ ਪਬਲਿਕ ਨਹੀਂ ਹੈ ਲੋਕਾਂ ਦੀ ਸਮਝ ਕਰਨਾ ਮੈਂ ਆਪਾਂ ਲੋਕਾਂ ਨੂੰ ਸੁਣ ਕੇ ਕਰਦੇ ਇਸ ਲਈ ਆਪਾਂ ਨੂੰ ਨਾ ਸਮਾਂ ਲੱਗਿਆ ਨਾ ਇਹਦੇ ਵਿੱਚ ਜੋ ਉਹਦੇ ਵਿੱਚ ਬਸ ਇਹ ਨਹੀਂ ਹੁੰਦਾ ਜੀ ਬਸ ਫੇਸ ਮੈਚ ਹੋ ਰਿਹਾ ਕਿ ਨਹੀਂ ਹੋ ਰਿਹਾ ਹੈਗਾ ਆਪਾਨੂੰ ਉਹਦੇ ਵਿੱਚ ਵਿਗਿਆਨਿਕ ਤਰੀਕੇ ਨਾਲ ਅਗ ਨੂੰ ਪ੍ਰੂਵ ਕਰਨੀ ਹੋਣੀ ਹੈ ਐਵੀਡੈਂਸ ਜੀ ਜੀ ਉਸ ਵੇਲੇ ਜਦੋਂ ਇਹ ਸੀਗਾ ਕਿ ਉਹਦਾ ਉਹਦਾ ਸਾਡੇ ਕੋਲ ਕੀ ਪ੍ਰੂਫ ਹੈ ਜੀ ਉਹਦੇ ਵਿੱਚ ਉਹਨਾਂ ਦਾ ਖੂਨ ਡੁੱਲਿਆ ਹੋਇਆ ਹੈ ਜੀ ਉਹਦਾ ਫਿੰਗਰਪ੍ਰਿੰਟ ਹੈਗੇ ਆ ਉਹ ਸਾਰੀ ਚੀਜ਼ੇ ਮੈਚ ਹੋਣ ਤੋਂ ਬਾਅਦ ਹੀ ਫਿਰ ਅਸੀਂ ਪੀਤੇ ਇੰਨਾ ਵੱਡਾ ਪ੍ਰੈਸ ਕਾਨਫਰੰਸ ਕਰਕੇ ਦੱਸਾਂਗੇ ਔਰ ਜੋ ਉਦੋਸ਼ੀ ਹੈਗੇ ਆ ਉਹਨਾਂ ਦੀ ਜੋ ਇੱਕ ਫੁਟੇਜ ਸਾਰੇ ਨੇ ਦੇਖਿਆ ਹੁਣ ਉਹਦਾ ਇੱਕ ਡਿਸਟਿੰਕਸ਼ਨ ਸੀਗਾ ਜੀ ਪੇਸ਼ ਹੈ ਜੀ ਜੀ ਕਿਵੇਂ ਬਾਰਦਾਸਾ ਉਹ ਤੁਸੀਂ ਆਪ ਦੇਖ ਸਕਦੇ ਹੈਗੇ ਉਹਨਾਂ ਦਾ ਫੋਟੋਗ੍ਰਾਫ ਅਸੀਂ ਰਿਲੀਜ਼ ਕਰ ਲਾਂਗੇ ਤਦ ਪਤਾ ਚੱਲ ਜਾਏਗਾ ਬਟ ਇਹਦੇ ਲੇਕਿਨ ਪਬਲਿਕ ਨੂੰ ਮੇਰੇ ਵੱਲੋਂ ਇਹ ਆਸ਼ਵਾਸਨ ਹੈਗੇ ਆ ਤੁਸੀਂ ਬਿਲਕੁਲ ਬੇਫਿਕਰ ਰਹਿ ਸਕਦੇ ਹੈਗੇ ਜਿਹਦੇ ਵਿੱਚ ਜੇ ਇਹ ਕੰਮ ਕੀਤੇ ਆ ਉਹਨਾਂ ਨੂੰ ਫੜ ਕੇ ਲੈ ਕੇ ਆਏ ਆਂ ਆਪਾਂ ਉਹਨਾਂ ਦੀ ਪੂਰੀ ਵਿਗਿਆਨਿਕ ਤਰੀਕੇ ਨਾਲ ਮੈਚ ਕਰਕੇ ਉਸਕੇ ਬਾਅਦ ਹੀ ਤੁਹਾਡੇ ਸਾਹਮਣੇ ਇਹਗਾ ਪੇਸ਼ ਕਰਾਂਗੇ ਇਹਨਾਂ ਦੇ ਵੀ ਜੀ ਜੀ ਤਰ੍ਹਾਂ ਦੇ ਕਿਹੜੀ ਕਿਹੜੀ ਪਰਚੇ ਦੱਲ ਜੀ ਇਹ ਹੈਗੇ ਜੀ ਆਪਣੀ

ਜੋਹਨੀ ਹੈ ਉਹ ਯੰਗ ਹੈ अराउंड ਹੀ अर्ली 20ਸ ਜੀ ਮੈਡਮ ਜਿਹੜੀ ਟੀਮ ਹੈ ਉਹਨਾਂ ਦਾ 600 ਗ੍ਰਾਮ ਬਿਲਕੁਲ ਜੀ ਉਹਨਾਂ ਦੀ ਜੋ ਟੀਮ ਨੇ ਬਹੁਤ ਮਿਹਨਤ ਕੀਤੀ ਹੈਗੀ ਆ ਅਸੀਂ ਵੱਖ-ਵੱਖ ਰਾਜੇ ਦੇ ਵਿੱਚ ਗਏ ਨਹੀਂ ਪਿਛਲੇ 7 ਦਿਨਾਂ ਦੇ ਵਿੱਚ ਜੋ ਇਹਨਾਂ ਦੀ ਮਿਹਨਤ ਹੈ ਤੁਸੀਂ ਸਾਰੇ ਨੇ ਦੇਖ ਹੀ ਰਹੇ ਹੋਗੇ ਤਾਂ ਉਹਦੇ ਅਕੋਰਡਿੰਗਲੀ ਡੀਜੀਪੀ ਪੰਜਾਬ ਸਾਹਿਬ ਨੇ ਬਹੁਤ ਹੀ आ, मतलब खुले दिल से हमें हमने बताया है कि उनके उनका जे रिवॉर्ड बन रही है कि वो सारी असील कराया जाए जितने भी इनमें देखिए जी, उनके आ, इन जी आ, शुरुआत हम करते हैं यहाँ से आ, सब तो पहले एस एस पी चंडीगढ़ है जी मैडम एस एस पी चंडीगढ़ है मैडम कमलदीप कौर जी उनके साथ साथ एस एस पी ऊधम सिंह नगर उत्तराखंड है श्री मंजुनाथ जी है ये चौदह बैचली आईपीएस ऑफिसर ने ਉਹਨਾਂ ਦੇ ਨਾਲ ਉਹਨਾਂ ਦਾ ਆਪਣਾ ਇੱਕ ਹੋਰ ਅਫੀਸਰ ਹੈਗੇ ਆ ਚੰਦਰਸ਼ੇਖਰ ਜੀ ਹੈ ਉਹ ਵੀ ਹਦਮ ਸਿੰਘ ਨਗਰ ਦੇ ਹੈਗੇ ਉਹਨਾਂ ਦੇ ਨਾਲ ਲਖਨਊ ਪੁਲਿਸ ਤੇ ਇੱਕ ਸਬ ਇੰਸਪੈਕਟਰ ਸਾਹਿਬ ਨੇ ਸਾਨੂੰ ਬੜੀ ਮਦਦ ਕੀਤੀ ਸੀ ਵੀ ਜਦੋਂ ਅਸੀਂ ਵਿਜੂਲਨ ਨੂੰ ਅਰੈਸਟ ਕਰਨ ਗਏ ਸੀ ਇਹ ਜੋ ਤਿੰਨ ਜੋ ਹੈਗੇ ਸਾਰੇ ਅਫੀਸਰ ਉਸਦੇ ਨਾਲ ਆਪਣਾ ਆਪਣੇ ਸਟੇਟ ਦਾ ਜੋ ਬਟਾਲਾ ਪੁਲਿਸ ਦੇ ਚਾਰ ਮੈਂਬਰਸ ਜੋ ਆਈਸੀ ਦੇ ਸਾਨੂੰ ਇੱਥੇ ਆਪਣੇ ਕੰਮ ਦੇ ਵਿੱਚ ਅਸਿਸਟੈਂਸ ਅਸਿਸਟੈਂਸ ਮਨ ਕੋ ਨਸ਼ਿਆਂ ਦੇ ਵੀ ਆਦੀ ਨੇ ਨਹੀਂ ਜੀ ਨਹੀਂ ਜੀ ਨਸ਼ਾ ਦਾਈ ਦੇ ਵਿੱਚ ਹਾਲ ਤੱਕ ਕੋਈ ਸਾਫ ਨਹੀਂ ਮੈਡਮ ਮੈਡਮ ਕਰਨੇ ਕੇ ਲੋਗ 600 ਗ੍ਰਾਮ ਆ